ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਮੈਂ ਤੁਹਾਨੂੰ ਇੱਕ ਸੱਚੀ ਗੱਲ ਕਹਿਣ ਲੱਗਿਆ ਹਾਂ ਤੇ ਮੇਰੀ ਗੱਲ ਸੁਣ ਕੇ ਬਹੁਤ ਸਾਰੇ ਲੋਕਾਂ ਨੂੰ ਗੁੱਸਾ ਵੀ ਆਵੇਗਾ, ਪਰ ਜੋ ਮੈਂ ਕਹਿਣ ਜਾ ਰਿਹਾ ਹਾਂ ਇਹ ਬਿਲਕੁਲ ਸੱਚ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਰਮਾਤਮਾ ਨੇ ਆਪਾਂ ਨੂੰ ਹਰ ਇੱਕ ਚੀਜ਼ ਫ੍ਰੀ ਦਿੱਤੀ ਹੈ, ਜਿਵੇਂ ਕਿ ਆਕਸੀਜਨ। ਪਰਮਾਤਮਾ ਨੇ ਆਪਾਂ ਨੂੰ ਜਿੰਦਾ ਰਹਿਣ ਵਾਸਤੇ ਆਕਸੀਜਨ ਫ੍ਰੀ ਦਿੱਤੀ ਸੀ, ਪਰ ਲੋਕਾਂ ਨੇ ਕੀ ਕੀਤਾ, ਇਸ ਦਾ ਵਪਾਰ ਬਣਾ ਲਿਆ। ਹੁਣ ਹਸਪਤਾਲਾਂ ਵਿੱਚ ਤੁਸੀਂ ਵੇਖਿਆ ਹੋਵੇਗਾ ਕਿ ਆਕਸੀਜਨ ਦੇ ਪੈਸੇ ਲੱਗਦੇ ਹਨ, ਪੈਸੇ ਬਹੁਤ ਲੱਗਦੇ ਹਨ। ਦੂਸਰਾ, ਆਪਾਂ ਨੂੰ ਪਰਮਾਤਮਾ ਨੇ ਪੀਣ ਵਾਸਤੇ ਪਾਣੀ ਫ੍ਰੀ ਦਿੱਤਾ, ਪਾਣੀ ਬਿਲਕੁਲ ਫ੍ਰੀ ਸੀ, ਪਰ ਸਭ ਤੋਂ ਪਹਿਲਾਂ ਲੋਕਾਂ ਨੇ ਕੀ ਕੀਤਾ, ਇਸ ਪਾਣੀ ਨੂੰ ਗੰਦਾ ਕੀਤਾ, ਫਿਰ ਇਸ ਪਾਣੀ ਦਾ ਵਪਾਰ ਕੀਤਾ। ਅਰਥਾਤ ਹੁਣ ਪਾਣੀ ਮੁੱਲ ਵਿਕਦਾ ਹੈ। ਤੁਸੀਂ ਵੇਖਿਆ ਹੋਵੇਗਾ ਕਿ ਹੁਣ ਇਸ ਪਾਣੀ ਦੇ ਪੈਸੇ ਲੱਗਦੇ ਹਨ। ਆਪਾਂ ਨੂੰ ਕਈ ਵਾਰ ਪਾਣੀ ਪੀਣ ਵਾਸਤੇ ਪੈਸੇ ਵੀ ਦੇਣੇ ਪੈਂਦੇ ਹਨ। ਹੁਣ ਉਹ ਪਾਣੀ ਮੁੱਲ ਵਿਕਦਾ ਹੈ। ਜਦੋਂ ਕਿ ਪੜ੍ਹਾਈ, ਸਿੱਖਿਆ, ਸਿੱਖਿਆ, ਹਿੰਦੀ ਵਿੱਚ ਸਿੱਖਿਆ, ਪੰਜਾਬੀ ਵਿੱਚ ਸਿੱਖਿਆ ਤੇ ਪੜ੍ਹਾਈ, ਇਹ ਫ੍ਰੀ ਹੋਣੀ ਚਾਹੀਦੀ ਸੀ, ਪਰ ਹੁਣ ਇਸ ਪੜ੍ਹਾਈ ਦੇ ਵੀ ਪੈਸੇ ਲੱਗਦੇ ਹਨ। ਜੋ ਚੀਜ਼ ਫ੍ਰੀ ਸੀ, ਹੁਣ ਉਹੀ ਚੀਜ਼ ਮੁੱਲ ਵਿਕਦੀ ਪਈ ਹੈ, ਉਹੀ ਚੀਜ਼ ਦਾ ਵਪਾਰ ਹੁੰਦਾ ਪਿਆ ਹੈ। ਜਿਵੇਂ ਕਿ ਤੁਸੀਂ ਇੱਕ ਸ਼ਬਦ ਹੁੰਦਾ ਗੁਰਬਾਣੀ ਵਿੱਚ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਵਿੱਦਿਆ ਤਾਂ ਉਪਕਾਰ ਕਰਦੀ ਹੈ। ਵਿੱਦਿਆ ਫ੍ਰੀ ਹੋਣੀ ਚਾਹੀਦੀ ਸੀ, ਸਿੱਖਿਆ ਬਿਲਕੁਲ ਫ੍ਰੀ ਹੋਣੀ ਚਾਹੀਦੀ ਸੀ, ਪਰ ਹੁਣ ਇਹਨਾਂ ਸਿੱਖਿਆ ਦੁਆਰਾ, ਪੜ੍ਹਾਈ ਦੁਆਰਾ ਹੁਣ ਕਈ ਵਪਾਰੀ ਲੋਕ ਕਰੋੜਾਂ ਲੱਖਾਂ ਰੁਪਏ ਕਮਾ ਰਹੇ ਨੇ, ਜਦ ਕਿ ਇਹ ਚੀਜ਼ ਫ੍ਰੀ ਹੋਣੀ ਚਾਹੀਦੀ ਸੀ।